ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲੱਗੇ ਆ ਬਈ ਅੱਜ ਸਪਰੇਅ ਕਰਨ। ਇਹ ਜੀਰੀ ਆਪਣੀ ਬੱਤੀ ਤੇਤੀ ਦਿਨ ਕੀ ਹੋ ਗਈ ਏ, ਖਾਦ ਇਮਾ ਪੂਰਾ ਹੋ ਗਿਆ। ਇਸਮਾ ਸਪਰੇਅ ਕਰ ਰਹੇ ਆਪਾਂ ਐਨ ਪੀ ਕੇ ਕੀ ਉੱਨੀ ਉੱਨੀ, ਨਾਲ ਕੋਰਾਜ਼ਨ ਗੈਲ ਪਾ ਰਹੇ ਆ ਬਾਈ ਜਿੰਕ। ਜਿਹੜੀ ਆਪਣੀ ਤੀਹ ਪੈਂਤੀ ਦਿਨ ਕੀ ਜੀਰੀ ਹੈ, ਪੱਚੀ ਦਿਨ ਤੇ ਲੈ ਕੇ ਪੈਂਤੀ ਦਿਨ ਤੱਕ ਕੀ ਜੀਰੀ ਹੈ ਜਿਹੜੀ ਵਾ, ਜਿਹੜੀ ਆਪਣੀ ਗੇਤੀ ਦੀ ਪਹਿਲਾਂ ਉੱਪਰ ਆਪਾਂ ਨੇ ਸਪਰੇਅ ਕਰਤੀ ਦੀ। ਬਾਕੀ ਉਸ ਪਾ ਪੰਤਾਲੀ ਪੰਜਾਹ ਦਿਨ ਬਾਅਦ ਦੁਬਾਰਾ ਕਰਾਂਗੇ। ਪਹਿਲਾਂ ਇਹ ਉਹ ਪੱਚੀ ਤੀਹ ਦਿਨ ਵਾਲੀ ਰਹੀ ਵੀ ਜਿਹੜੀ ਪੈਂਤੀ ਦਿਨ ਵਾਲੀ ਇਸ ਪਰ ਕਰਦਾ। ਦੋ ਤਿੰਨ ਦਿਨ ਪਹਿਲਾਂ ਮੌਸਮ ਖਰਾਬ ਰਿਹਾ, ਇਸ ਕਰਕੇ ਹੋ ਨਹੀਂ ਸਕੀ। ਅੱਜ ਕਰਿਆ ਕੰਮ ਸਟਾਰਟ। ਸਵੇਰੇ ਮੌਸਮ ਬਹੁਤ ਕੰਮ ਕਰਦਾ ਵੀ ਅੱਜ ਠੀਕ ਹੈ। ਖੇਤ ਮਾਏ ਕਣੀਆਂ ਲੱਗੀਆਂ ਪੈਣ, ਬੰਦੇ ਆਏ ਵੇ ਤੇ ਲੇਬਰ ਵਾਲੇ। ਆਪਾਂ ਨੇ ਕਿਹਾ ਵੀ ਚੱਲ ਬਾਈ ਘਰੋਂ ਚੱਲਦੇ ਕੰਮ ਨੂੰ, ਵੀ ਅੱਜ ਨਹੀਂ ਕੰਮ ਰੋਕਣਾ। ਇੱਧਰ ਗੰਨਾ ਆਪਣਾ ਉੱਪਰ, ਇਹ ਸਰੋਂ ਵਾਲੇ ਖੇਤ ਮੈਂ ਬੀਜਿਆ ਦਾ ਜਿਹੜਾ ਆਪਾਂ ਨੇ ਸੁੱਕੇ ਮੈਂ ਬਿਜਾਈ ਕਰੀ ਦੀ। ਪਦਾਨ ਪਦੂਨ ਪਾਉਂਦੇ ਨਹੀਂ ਬਾਈ ਆਪਾਂ ਖੇਤਾਂ ਮਾ, ਕਲੋਰੋ ਪਦਾਨ ਫਿਪਰੋਨਿਲ ਜਿਹਨੂੰ ਲਾਲ ਪਦਾਨ ਕਹਿੰਦੇ ਆ, ਰੀਜੈਂਟ ਕੋਈ ਚੀਜ਼ ਨਹੀਂ ਪਾਈ ਵੀ ਆਪਾਂ ਨੇ, ਬਸ ਸਪਰੇਅ ਕਰ ਰਹੇ ਆ। ਤਾਂ ਹੀ ਆਪਾਂ ਨੇ ਕੋਰਾਜਨ ਪਾਤੀ ਵਾ, ਕਿਉਂ ਇਹ ਲੇਟ ਜੀਰੀ ਹੈ, ਮੈਂ ਥੋੜਾ ਰੇਰੂ ਮਾੜਾ ਮੋਟਾ ਵੱਧ ਪੈ ਜਾ ਕਈ ਵਾਰੀ। ਇਸਮਾ ਪੱਤਾ ਪੁੱਤਾ ਲਪੇਟ ਜਾਂ ਗੋਹ ਵਾਲੀ ਸ਼ਿਕਾਇਤ ਰਹਾ, ਜਿਸ ਤਰ੍ਹਾਂ ਖਰਾਬ ਜਾਂ ਮੌਸਮ ਚੱਲ ਰਿਹਾ। ਦਸ ਪੰਦਰਾਂ ਦਿਨ ਕੇ ਫਰਕ ਗੈਲ ਦਸ ਕੁ ਦਿਨ ਤੱਕ ਦੁਬਾਰੇ ਇਸ ਆਪਾਂ ਰਿਪੀਟ ਕਰਾਂਗੇ ਸਪਰੇਅ, ਮਾ ਫੰਗੀਸਾਈਡ ਪਾ ਦੇਂਗੇ ਚਾਲੀ ਪੰਤਾਲੀ ਦਿਨ ਪਾ, ਪੰਜਾਹ ਦਿਨ ਪਾ। ਚਲੋ ਆਪਣੇ ਵੈਰਾਈਟੀ ਜ਼ਿਆਦਾ ਅੰਦਰ ਛੱਬੀ ਉਹ ਹੈ। ਇਹ ਬੰਦਾ ਸਰੀਰ ਬਣਾ ਰਿਹਾ ਬੈਠਿਆ ਵਿਚਾਰਾ, ਭੰਗ ਭੁੰਗ ਪੀ ਕੇ ਫਿਰ ਲੱਗੇਗਾ ਹੈ। ਆਪਾਂ ਕਰਦੇ ਆ ਮੋਟਰ ਚੱਲਦੀ। ਲੈ ਵੀ ਆਪਾਂ ਕਰਾ ਕੇ ਸਪਰੇਅ ਦਾ ਕੰਮ ਚੱਲਦਾ ਆ ਗਏ ਤੇ ਘਨੌਰ ਵਾਲੇ ਖੇਤ ਉਰੇ ਕਰ ਰਹੇ ਆ ਬੰਦੇ ਆਪਣਾ ਗਡਾਈ ਜੀਰੀ ਕੀ, ਰੋਟੀ ਲੈ ਕੇ ਆਏ ਦੇ। ਇਹ ਲੱਗੇ ਹੋਏ ਆ ਚਾਰ ਬੰਦੇ। ਜੀਰੀ ਦੇਖੋ ਬਾਈ ਠੀਕ ਹੈ ਆਪਣੀ। ਉਰੇ ਲੱਗੇ ਤੇ ਆਪਾਂ ਜੀਰੀ ਲਾਣ ਛੇ ਤਰੀਕ ਨੂੰ ਪਿਛਲੇ ਮਹੀਨੇ ਕੀ, ਅੱਜ ਛੇ ਹੈ, ਤੇਰਾਂ ਪਤਾ ਨਹੀਂ ਚੌਦਾਂ ਤਰੀਕ ਤੱਕ ਨਿਬੜਿਆ ਦਾ ਆਪਣਾ ਉਰੇ। ਇਹ ਲਾ ਲੈ ਵੀ ਤੀਹ ਬੱਤੀ ਦਿਨ ਕੀ ਜੀਰੀ ਹੈ ਜਿਹੜੀ ਗੇਤੀ ਹੈ, ਉਹ ਪੱਟ ਲਾਈ ਦੀ ਪਹਿਲਾਂ ਸ਼ੁਰੂ ਮਾਨਸਰ ਬਈਆਂ ਨੇ। ਇਹ ਉਹ ਖੇਤ ਹੈ ਜਿਹੜਾ ਇੱਧਰ ਇਹ ਲਾਇਆ ਦਾ ਬਾ, ਫਿਰ ਇੱਧਰ ਲਾਂਦੇ ਲਾਂਦੇ ਘੁੰਮ ਗਏ ਤੇ ਜਾਣੀ ਹਫਤਾ ਲੱਗ ਗਿਆ ਦਾ ਉਰੇ, ਸੱਤ ਅੱਠ ਦਿਨ ਲਾਂਦਿਆਂ ਨੂੰ ਖੇਤ। ਇਹ ਜੀਰੀ ਮੈਂ ਆਪਾਂ ਨੇ ਦੋ ਖਾਦ ਪਾਏ ਵੇ ਉੱਪਰ, ਬਾਕੀ ਕਰੇ ਰਹਿ ਰਿਹਾ ਇਸਕਾ। ਦੇਖਦੇ ਆਂ ਵੀ ਸਪਰੇਅ ਗਲ ਸਰਾ ਕਰੇ ਪਾਵੇਂਗੇ, ਸਪਰੇਅ ਤੋਂ ਜਾਣੀ ਕਰੇਂਗੇ ਹੀ।
ਕਣੀਆਂ ਆ ਗਈ ਦੀਆਂ ਬਾਈ, ਕਣੀਆਂ ਥੰਮ ਗਈਆਂ। ਚਲਾਂ ਆਪਾਂ ਦਵਾਈ ਦਵਾਈ ਘੋਲਣੀ ਆਪਾਂ ਨੇ ਉੱਥੇ ਜਾ ਕੇ। ਰੋਟੀ ਫੜਾ ਦੀ ਬੰਦਿਆਂ ਕੀ। ਬੰਦੇ ਨੇ ਕਹਿ ਲਗੇ ਚਲੇ ਗਏ ਕੁਛ ਪਹਿਲਾਂ ਬੰਦੇ ਵੱਧਦੇ ਆਪਣੇ ਬਾਈ ਬਾਈ ਅੱਜ ਚਾਰ ਨੇ। ਕਿੰਨੇ ਬੰਦੇ ਗਏ ਘਰਾਂ?
ਛੇ ਬੰਦੇ ਗਏ।
ਛੇ ਬੰਦੇ ਗਏ, ਸੱਤ ਗਿਆ।
सात गया। भंडारी भी चले गए।
ਹੋ ਠੀਕ ਹੈ, ਇਹ ਵਧੀਆ ਠੇਕੇਦਾਰ ਹੈ ਬਾਈ।
ठीक है।
ਹੋਰ ਵਧੀਆ?
हाँ जी हाँ।
ਚਲਾਂ ਬਾਈ ਪਿੰਡ ਨੂੰ ਆਪਾਂ ਕਰਾਮਾ ਸਪਰੇਅ ਉੱਧਰ ਲੱਗੇ ਵੇ ਆ ਬੰਦੇ ਸਪਰੇਅ ਕਰ ਰਹੇ ਆ ਅੱਜ।
ठीक ठीक है जी।
ਇੱਧਰ ਬੰਦਾ ਗਡਾਈ ਕਰ ਰਿਹਾ। ਕੁਦਰਤ ਕੇ ਰੰਗ ਹੈ ਬਾਈ, ਸਵੇਰ ਕੀ ਧੁੱਪ ਵੀ ਨਿਕਲ ਗਈ, ਮੀਂਹ ਵੀ ਪੈ ਗਿਆ, ਫੇਰ ਧੁੱਪ ਨਿਕਲ ਗਈ। ਰੋਟੀ ਦੇ ਆਏ ਬੰਦਿਆਂ ਕੀ, ਉਰੇ ਲੱਗ ਰਹੀ ਹੈ ਲੇਬਰ ਆਪਣੀ। ਉਹ ਪਹੁੰਚ ਲਏ ਬੰਦੇ। ਚਾਰ ਕਿੱਲਿਆਂ ਕੀ ਲੰਬਾਈ ਹੈ ਖੇਤ ਕੀ ਇਸਕੀ, ਪੰਜ ਕੁ ਕਿੱਲੇ ਨਿਕਣਾ ਇਸ ਮਾਂ ਲਗਭਗ। ਦਵਾਈ ਰੱਖਦੇ ਸਾਈਡ ਮਾ ਆਪਾਂ। ਐਨ ਪੀ ਕੇ ਸ੍ਰੀ ਰਾਮ। ਲੱਗ ਗਿਆ ਨੇੜੇ ਪਾਣੀ। ਝੁੱਗੋ ਝੁੱਗ ਹੋ ਗਈ ਦਵਾਈ ਘੋਲੀ ਦੀ। ਉਰੇ ਨਾ ਭਰ ਰਹੇ ਤੇ ਥੋੜਾ ਹਵਾ ਲੈ ਰਿਹਾ ਦਾ ਭਰਨੇ ਵਾਲਾ, ਪੂਰਾ ਪਾਣੀ ਨਹੀਂ ਆ ਰਿਹਾ ਦਾ। ਮੇਰੇ ਤਾਂ ਉਹਨੂੰ ਚ ਬੱਚੀ ਛੋਟੀ ਦੀ, ਉਹ ਥੋੜੀ ਥੋੜੀ ਹਵਾ ਜੀ ਮਾਰੀ ਗਿਆ, ਕਹਿੰਦਾ ਇੰਨੀ ਝੁੱਗ ਕਰਦੀ ਨੇ ਵੀ ਉਹ ਨਹੀਂ ਪਤਾ ਵੀ ਦਵਾਈ ਨਹੀਂ ਕਿਹੜੀ ਹੈ ਕਿ ਝੁੱਗ ਨਹੀਂ ਕਿਹੜੀ ਹੈ। ਬੰਦੇ ਪਹੁੰਚ ਗਏ ਆਪਣੇ, ਉਹ ਪਹੁੰਚ ਗਏ। ਜਾ ਕੇ ਗੰਨ ਜਾ ਕੇ ਗੰਨ ਚੱਕੇਂਗੇ ਵੀ ਨੇ, ਫਿਰ ਆਪਾਂ ਉਰੇ ਦੇ ਚੱਲਦਾ ਕਰ ਦਾਂਗੇ। ਇੱਕ ਟੰਕੀ ਲੱਗ ਗਈ, ਦੂਜੀ ਟੰਕੀ ਲੱਗੀ ਇਸ ਖੇਤ ਮੈਂ। ਉਰੇ ਗਡਾਈ ਗਡੂਈ ਦਾ ਨਿਬੜ ਗਿਆ। ਲਾਗਾਂ ਲੂਗਾਂ ਪਰ ਦਵਾਈ ਗੇਰੀ ਵੀ ਆਪਾਂ ਨੇ ਐਨ ਚੰਗੀ ਤਰ੍ਹਾਂ। ਲਾਗਾਂ ਲੂਗਾਂ ਐਡੀ ਹੈ ਨਹੀਂ ਤੇ ਮਾੜੀ ਮੋਟੀਆਂ ਜਿਹੜੀ ਲੇਬਰ ਨੇ ਚੱਕਤੀਆਂ ਬਾਈ, ਦੁਬਾਰੇ ਦਵਾਈ ਗੇਰ ਦੇਂਗੇ ਨਾ, ਪਰ ਫੇਰ ਫਿਰ ਬਾਅਦ ਤੱਕ ਸਾਫ਼ ਪਈ ਰਹਾਂ ਡੌਲਾਂ, ਕਣਕ ਬਜਾਈ ਤੱਕ ਦਿੱਕਤ ਨਹੀਂ ਆਉਂਦੀ। ਇਹ ਟਰੈਕਟਰ ਗੱਲ ਟਾਇਰਾਂ ਗੱਲ ਰੇਹ ਪਾਇਆ ਵਾ ਆਪਾਂ ਨੇ। ਦੇਖੋ ਉਰੇ ਨੂੰ ਆਪਾਂ ਨੇ ਟਰੈਕਟਰ ਚੜਾਇਆ ਵਾ, ਇਹ ਉਸਕੇ ਸਪੈਡੇ ਛਿੱਦੇ ਜਿਹੇ ਦੇਖੋ। ਪਰਾਂ ਦੇ ਨਿਊ ਆਇਆ ਟਰੈਕਟਰ, ਉਰੇ ਨੂੰ ਨਿਊ ਗੋਰੀ ਚੜਿਆ ਟਰੈਕਟਰ ਰੇਹ ਪਾਉਂਦੇ ਵੇ। ਇੰਨੀ ਕੁ ਲੀਕਾਂ ਹੋਆ ਪਰ ਪੁਰਜਾਂ ਪਤਾ ਵੀ ਨੀ ਲੱਗਦਾ। ਉਰੇ ਮੋੜ ਕਰਕੇ ਲੱਗ ਰਿਹਾ, ਇਹ ਉਰੇ ਸਿੱਧਾ ਆਇਆ ਵਾ ਦੇਖੋ, ਉਰੇ ਨੂੰ ਟਰੈਕਟਰ ਆਇਆ ਵਾ, ਇਹ ਉਰੇ ਨੂੰ ਪਤਾ ਵੀ ਨਹੀਂ ਲੱਗਦਾ ਦੇਖੋ।
ਇਹ ਹੈ ਲਾਸਟ ਖੇਤ ਆਪਣਾ ਲੰਬਾਈ ਮਾ ਜਿੱਥੇ ਸਪਰੇਅ ਹੋ ਰਹੀ ਹੈ। ਤਿੰਨ ਪੱਟਾਂ ਆਪਣੀਆਂ, ਦੋਵਾਂ ਮਾ ਜੀਰੀ ਹੈ, ਤੀਸਰੀ ਮਾ ਗੰਨਾ ਉੱਪਰ। ਟਰੈਕਟਰ ਆਪਣਾ ਖੜਿਆ, ਉਹ ਪਾਈਪਲਾਈਨ ਪਈ ਵੀ ਹੈ ਖੇਤ ਮਾ। ਨਿੱਕਾ ਚੋਰਿਆ ਥੋੜਾ ਥੋੜਾ ਹੱਥ ਗਲ ਕਸਿਆ ਵਾ। ਪੂਰਾ ਖੇਤ ਥੋੜਾ ਡਾਊਨ ਹੈ, ਜੀਰੀ ਵੀ ਡਾਊਨ ਹੈ ਰਹਾ। ਚਲੋ ਸਪਰੇਅ ਸਪਰੂ ਹੋ ਗਈ, ਬਣ ਬਣ ਜਾਏਗੀ। ਮਤਲਬ ਹੈ ਤੰਦਰੁਸਤ ਹੈ ਜਿਹੜੀ ਹੈ। ਜਿਹੜੇ ਵਾਇਰਸ ਜਿਹੇ ਵਾਲੇ ਬੂਟੇ ਹੈ ਥੋੜੇ ਹੈ, ਕੋਈ ਕੋਈ ਬੂਟਾ ਇਸ ਜੀਰੀ ਮਾ। ਇਹ ਜੀਰੀ ਲੱਗੀ ਵੀ ਆਪਣੀ ਲਗਭਗ ਚਾਰ ਪੰਜ ਜੁਲਾਈ ਕੇ ਕਰੀਬ ਕੀ ਲੱਗੀ ਵੀ ਹੈ, ਮਹੀਨੇ ਕੀ ਹੋ ਗਈ ਇਹ, ਉਹੀ ਬੱਤੀ ਤੇਤੀ ਦਿਨ ਵਾਲੀ ਜੀਰੀ ਹੈ ਤਕਰੀਬਨ। ਮੈਂ ਤੁਹਾਨੂੰ ਪਹਿਲਾਂ ਦੱਸਿਆ ਹੀ ਹੈ ਵੀ ਆਪਾਂ ਜਿਹੜਾ ਪੱਚੀ ਦਿਨ ਤੇ ਲੈ ਕੇ ਪੈਂਤੀ ਦਿਨ ਵਾਲਾ ਜੀਰੀ ਦਾ ਪ੍ਰੋਸੈਸ ਹੈ, ਉਸ ਪਰ ਸਪਰੇਅ ਆਪਾਂ ਨੇ ਸਟਾਰਟ ਕਰੀ ਹੈ। ਇਹ ਉਹ ਜੀਰੀ ਆਪਣੇ ਕੋਲ ਤਿੰਨ ਲੇਬਰਾਂ ਨੇ ਲਾਈ ਤੀ, ਲਾ ਕੇ ਮਤਲਬ ਪੰਜ ਸੱਤ ਦਿਨ ਮਈ ਗਈ ਤੀ। ਕੱਦੂ ਖਾਸਾ ਤਿਆਰ ਹੋਇਆ ਉਹਦਾ। ਜਿਹੜਾ ਘਨੌਰ ਖੇਤ ਆ ਉਹ ਇੱਕ ਲੇਬਰ ਨੇ ਲਾਇਆ ਤਾ, ਇਹੋ ਖੇਤ ਇੱਕ ਲੇਬਰ ਨੇ ਲਾਇਆ ਤਾ। ਇੱਕ ਇਸ ਤੇ ਅੱਗੇ ਖੇਤ ਕਰਾਂਗੇ ਜਾ ਕੇ ਸਪਰੇਅ, ਉਹ ਅਲੱਗ ਲੇਬਰ ਨੇ ਲਾਇਆ ਵਾ। ਇਹ ਉਹ ਦੇਖੋ ਟਰੈਕਟਰ ਕੀ ਪੈੜ ਉਰੇ ਨੂੰ ਲੰਘਿਆ ਵਾ, ਉਰੇ ਨੂੰ ਲੰਘਿਆ ਵਾ ਰੇ ਵਾਲਾ। ਜਿਹੜਾ ਖੇਤ ਕਰ ਰਹੇ ਤੇ ਇੱਕ ਬਾਈ ਉਹ ਕੰਪਲੀਟ ਹੋ ਗਿਆ, ਆ ਗਏ ਅੱਗੇ ਆਪਾਂ। ਉਰੇ ਨਾ ਚੂਹਿਆਂ ਨੇ ਜੀਰੀ ਵੱਢੀ ਵੀ ਨੇੜੇ ਨੇੜੇ ਕਾਫੀ। ਇਹ ਦੇਖੋ ਇਸ ਖੇਤ ਮਾ ਆਪਾਂ ਹਾਈਬ੍ਰਿਡ ਲਾਏ ਕਰਿਆਂ ਦੇ ਪਹਿਲਾਂ, ਦੋ ਸਾਲ ਹੋ ਗਏ ਉਹ ਖੇਤ ਆਪਣੇ ਪਾ, ਐਤਕੀ ਤੀਸਰਾ ਸਾਲ ਹੈ, ਪੰਜ ਕਿੱਲੇ ਹੈ, ਯਾਨੀ ਮੋਟਰ ਨਹੀਂ ਹੈ, ਪਾਣੀ ਆਪਣਾ ਵਾ। ਐਤਕੀ ਮੈਂ ਲਾਇਆ ਆਪਾਂ ਨੇ ਪੀ ਆਰ ਇੱਕ ਸੌ ਛੱਬੀ ਚ, ਸੋਹਣੀ ਜੀਰੀ ਹੈ ਮਤਲਬ ਚਲੋ ਸਮੇਂ ਦੇ ਹਿਸਾਬ ਤੇ। ਪਹਿਲਾਂ ਛੱਬੀ ਹਾਈਬ੍ਰਿਡ ਲਾਏ ਕਰਾਂ ਦੇ ਦੋ ਸਾਲ ਹੀ ਮੈਂ, ਪਿੱਛੇ ਉਲਝ ਗਿਆ ਤਾਂ ਗਿਰ ਗਿਆ ਤਾਂ ਡੋਡੀ ਪੈ ਗਈ ਦੀ, ਮਸੋਂ ਵੜਿਆ। ਐਤਕੀ ਛੱਬੀ ਲਾਈ ਆਪਾਂ ਨੇ, ਮੈਂ ਚਲੋ ਉਹ ਸਰਕਾਰ ਸਖਤ ਤੀ, ਜੇ ਸਰਕਾਰ ਸਖਤ ਨਾ ਹੁੰਦੀ ਫਿਰ ਸ਼ਾਇਦ ਲਾ ਵੀ ਲੈਂਦੇ। ਇਕਹੱਤਰ ਜ਼ੀਰੋ ਇੱਕ ਪਝੱਤਰ ਤਿਹੱਤਰ ਕਿਹੜੇ ਆ ਉਹ ਸਭ ਵਾਲੇ। ਇਹ ਆਪਾਂ ਨੇ ਕੱਦੂ ਨਹੀਂ ਕਰਿਆ ਵਾ ਖੇਤ, ਐਵੇਂ ਹੀ ਕੰਪਿਊਟਰ ਕਰਾ ਫੇਰ ਕੇ ਲੇਜ਼ਰ ਕਰਕੇ ਤੇਰੀ ਪਾਣੀ ਛੱਡ ਕੇ ਜੀਰੀ ਲਵਾਈ ਹੈ। ਗੰਨ ਵਾਲਾ ਡਰਾਈਵਰ ਬਦਲ ਗਿਆ ਵੀ ਉਹ ਆ ਗਿਆ, ਸਵੇਰੇ ਹੀ ਉਹ ਤਾਂ ਫਿਰ ਦੋ ਟੰਕੀਆਂ ਉਹਨਾਂ ਲਾਈਆਂ, ਉਹ ਖੜਿਆ ਜਿਹੜਾ ਟਰੈਕਟਰ ਕੇ ਪਾਸ। ਤੀਸਰਾ ਡਰਾਈਵਰ ਆ ਗਿਆ। ਉਰੇ ਬੱਟ ਹੈ, ਬੱਟ ਬਾਦੇ ਮੁੜ ਜੀ, ਉਹ ਲੱਗ ਕੱਢ ਲੈਂਗੇ। ਉਰੇ ਡੌਲ ਹੈ, ਡੌਲ ਤੇ ਇੱਧਰ ਹੋ ਜਾ।
ਚਾਰ ਬੰਦੇ ਕਰ ਰਹੇ ਆ ਸਪਰੇਅ, ਇਹਨਾਂ ਕੇ ਗਏ ਲਗੇ। ਇੱਕ ਜਣਾ ਕਰ ਰਿਹਾ ਛਾਵਾਂ ਮਾਲ ਤਿਆਰ। ਮੈਂ ਉਹਨਾਂ ਨੂੰ ਕਹਿ ਰਿਹਾ, ਮੈਂ ਇੱਕ ਬੰਦਾ ਕਿੱਥੇ ਗਿਆ? ਉਹ ਕਹਿ ਰਿਹਾ ਯਹੀ ਹੈ, ਯਹੀ ਹੈ। ਉਹ ਲੱਗੇ ਹੋਏ ਪੰਪ ਵਾਲੇ, ਸਪਰੇਅ ਵਾਲੇ।
मशीन है ऐसे ऐसे मशीन ऐसे ऐसे दवाई गिरती ऐसे ऐसे मगर बे बात इसमें मशीन चलना ही तो होती है ना। चले जाती है मगर मशीन पाने वाले बा मशीन पहले ही बार लड़ाई पत्ते, अब तो पता लगो बा अपने हम मशीन लड़ाती है बस।
ਚਾਹ ਟਾਈਮ ਹੋਏ ਚਾਏ। ਇਸ ਖੇਤ ਮਾ ਆ ਗਏ ਆਪਾਂ, ਉੱਧਰ ਕਰਿਆ ਇਹ ਦੋ ਖੇਤ। ਇਹ ਜੀਰੀ ਆਪਣੀ ਚਾਲੀ ਦਿਨ ਕੀ,
ऐसे ऐसे करके ऐसे
ਚਾਲੀ ਬਿਆਲੀ ਦਿਨ ਕੀ ਜੀਰੀ ਹੈ ਇਹ। ਇਮਾ ਹੈ ਛੋਟੇ ਪੇਡੇ, ਦੇਖੋ ਦੇਖਣੇ में ਹੀ ਪਤਾ ਲੱਗਦਾ।
ले घंटा भर थोड़े बैठना, फटाफट करो।
ਇਹ ਚਾਹ ਪੀਵੇਂਗੇ, ਚਾਹ ਪੀ ਲਈ ਹੈ
चाय पी ली, बस थोड़ा नफा पानी कर लें।
ਨਸ਼ਾ
हाँ।
ਲੈ ਮਲਕਾ ਹੋਇਆ ਨਾ, ਚੱਲ ਗਿਆ ਪੱਠਾ। ਹੂੰ।
जो तुरंत वीडियो पहुंचते हैं जहाँ।
ਚੱਲ ਗਿਆ ਬਾਈ ਕੰਮ ਦੁਬਾਰੇ ਫੇਰ। ਚਾਹ ਚੂ ਪੀ ਕੇ ਲੇਬਰ ਕੈਮ ਸ਼ੈਮ ਹੋ ਕੇ ਲੱਗੀ ਸਪਰੇਅ ਕਰਨ। ਇਹ ਵੈਰਾਈਟੀ ਹੈ ਬਈ ਆਪਣੀ ਪੀ ਆਰ ਇੱਕ ਸੌ ਚੌਵੀ। ਉਰੇ ਨਾ ਸੜਕ ਕਰਕੇ ਪਾਣੀ ਰੁਕਦਾ ਥੋੜਾ ਖੇਤਾਂ ਵਿੱਚ ਨਾ, ਇਹ ਡੂੰਘੇ ਕਰਕੇ ਲਾ ਲੈਂਦੇ ਆਪਾਂ। ਇਸ ਤਰ੍ਹਾਂ ਬਾਅਦ ਮਾ ਕਈ ਵਾਰੀ ਬਾਰਸ ਬੂਰਸ ਹੋ ਜਾ ਤਾਂ ਇਹ ਥੋੜਾ ਟਾਈਮ ਵੱਧ ਲੈ ਲਏ ਪੀ ਆਰ ਇੱਕ ਸੌ ਛੱਬੀ ਨਾਲੋਂ ਦਸ ਕੁ ਦਿਨ। ਨਾਲੇ ਮੈਂ ਡੋਡੀ ਡੋਡੀ ਕੀ ਸ਼ਿਕਾਇਤ ਘੱਟ ਆਵਾ ਆ, ਤਾਂ ਕਰਕੇ ਡੂੰਘੇ ਖੇਤਾਂ 'ਚ ਮੈਂ ਲਾਈ ਵੀ ਆਪਾਂ ਨੇ। ਇੱਧਰ ਗੰਨਾ ਆਪਣਾ ਉਹ ਬਨਾਈ ਕਰਾਣੀ ਹੈ ਗੰਨੇ ਕੀ। ਦੇਖੋ ਲੇਬਰ ਕਿੱਦਣ ਆਵਾ, ਕੱਲ੍ਹ ਨੂੰ ਆਵਾ, ਪਰਸੋਂ ਨੂੰ ਆਵਾ, ਕਹਿ ਤਾਂ ਰਹੀ ਦੀ। ਠੰਡਾ ਜਿਹਾ ਮੌਸਮ ਕਰ ਦਿਆ ਰੱਬ ਨੇ ਦੁਬਾਰੇ ਫੇਰ। ਪਛੂਆ ਚੱਲੀ ਅੱਜ ਥੋੜੀ ਜੀ, ਫੇਰ ਮੀਂਹ ਵਾਲਾ ਮੌਸਮ ਹੋ ਗਿਆ। ਹੌਲੀ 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 ਭੱਜ ਕਿਉਂ ਰਿਹਾ, ਆਰਾਮ ਤੇ ਗਿਰਦਾ ਜਾ। ਲੈ ਵੀ ਪਿੰਡ ਮਾ ਆ ਗਏ, ਖੇਤ ਲਿਆ ਆਪਾਂ ਨੇ ਇਸ ਵਾਰ। ਦੋ ਕੁ ਕਿੱਲੇ ਜਗ੍ਹਾ ਉਰੇ ਹੈ, ਕਿੱਲਾ ਇਹ ਹੈ, ਕਿੱਲਾ ਉੱਪਰ ਹੈ, ਉਹ ਮੋਟਰ ਹੈ ਘਰ। ਉਹ ਇਹ ਬਾਈ ਕੁੰਬੜੇ ਵਾਲਿਆਂ ਕੀ ਜ਼ਮੀਨ ਹੈ ਇਹ ਆਪਣੇ ਵਾ ਧੀਰੇ ਨਾ ਕੀ ਰਣਧੀਰ ਸਿੰਘ ਮੈਦਵਾਨ। ਵੀਹ ਕਿੱਲੇ ਨੇ ਕਿ ਪਰਾਂ ਆਪਣੇ ਵਾ, ਦੋ ਕਿੱਲੇ ਉਰੇ ਆ। ਲੱਗ ਗਿਆ ਨੇੜੇ ਕੰਮ ਆਪਣਾ ਸਪਰੇਅ ਵਾਲਾ ਉਰੇ ਪਿੰਡ, ਤਕਰੀਬਨ ਇੱਕ ਟੰਕੀ ਦਾ ਕੰਮ ਰਹਿ ਗਿਆ ਉਰੇ। ਹੋਰ ਬਾਕੀ ਦੋ ਖੇਤ ਰਹਿ ਗਏ, ਇੱਕ ਘਨੌਰ ਵਾਲਾ ਰਹਿ ਗਿਆ, ਇੱਕ ਰਣਧੀਰ ਵਾਲੇ ਜਿਹੜੇ ਵੀਹ ਕਿੱਲੇ ਆ ਉਹ ਰਹਿ ਗਏ। ਲਿਓ ਜੀ ਲਾਸਟ ਟੰਕੀ ਅੱਜ ਕੀ ਘਰ ਕੇ ਨੇੜੇ ਆਪਾਂ ਇਹ ਜਿਹੜੇ ਪੌਦ ਪੂਦ ਵਾਲਾ ਖੇਤ ਆਪਣਾ ਇਹ ਚਰੀ ਵਾਲਾ, ਥੋੜਾ ਪਾਣੀ ਬਚ ਗਿਆ ਤਾਂ ਪਰਾਂ ਦੇ ਆਪਣੇ ਵਾ ਮੈਂ ਚੱਲ ਇਸ ਕਰਾ ਦੇ ਆ। ਬਾਕੀ ਕਰਾਂਗੇ ਕੱਲ ਨੂੰ, ਕੱਲ ਨੂੰ ਆਪਾਂ ਜਾਏਂਗੇ ਘਨੌਰ ਵਾਲੇ ਖੇਤ ਜਾਂ ਉਰੇ ਕਰਾਂਗੇ, ਜੋ ਵੀ ਜੈਸਾ ਸਿਸਟਮ ਬਣੇਗਾ। ਬਾਕੀ ਜੀਰੀ ਵੀ ਆਪਣੀ ਇਹ ਜਿਹੜੀ ਸਿੱਧੀ ਬਿਜਾਈ ਵਾਲੀ ਆ ਨੇੜੇ ਲੱਗ ਗਈ। ਲੈ ਵੀ ਸੱਜਣੋ, ਅੱਜ ਕੀ ਵੀਡੀਓ ਆਪਣੀ ਇੰਨੀ ਕੁ ਤੀ, ਮਿਲਾਂ ਕੱਲ ਨੂੰ ਕਿਸੇ ਨਵੀਂ ਵੀਡੀਓ ਮਾ। ਬਣੇ ਰਹੇ ਕਰੋ ਆਪਣੇ ਚੈਨਲ ਗੱਲ। ਵੀਡੀਓ ਬਾਈ ਆਪਣੀ ਰੁਕ ਰੁਕ ਕੇ ਆ ਰਹੀਆਂ, ਬਸ ਜਿਸ ਤਰ੍ਹਾਂ ਕੰਮ ਕਾਰ ਜਾ ਚੱਲ ਰਿਹਾ ਉਤਰੀ ਵੀਡੀਓ ਪਾ ਦੇ ਆ। ਬਾਕੀ ਉਹ ਦੇਖੋ ਜੀਰੀ ਕੈਂਕ ਦਿਨ ਲਹੇ ਆਪਣੀ, ਜੇ ਮੌਸਮ ਮੌਸਮ ਸਾਫ਼ ਰਿਹਾ ਫਿਰ ਤਾਂ ਠੀਕ ਹੈ, ਨਹੀਂ ਤਾਂ ਕੰਮ ਖਰਾਬ ਹੀ ਹੈ। ਜੇ ਬਾਰਿਸ਼ ਬੁਰਸ਼ ਤਕੜੀ ਹੋ ਗਈ ਉਲਝ ਵੀ ਸਕਾ ਕੰਮ ਇਹ। ਠੀਕ ਹੈ ਜੀ, ਅੱਜ ਦੀ ਵੀਡੀਓ ਦੇਖਣ ਵਾਸਤੇ ਧੰਨਵਾਦ, ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਮਾ।